ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਸਰਕਾਰ ਨੇ punjab ਸਮੇਤ ਦੇਸ਼ ਭਰ ਵਿੱਚ ਬਾਲ ਵਿਆਹ ਮੁਕਤ ਭਾਰਤ ਰਾਸ਼ਟਰੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਇਸ ਮੁਹਿੰਮ ਦਾ ਮੁੱਖ ਉਦੇਸ਼ ਦੇਸ਼ ਨੂੰ ਬਾਲ ਵਿਆਹ ਮੁਕਤ ਰਾਸ਼ਟਰ ਬਣਾਉਣਾ ਹੈ। ਇਸ ਮੁਹਿੰਮ ਤਹਿਤ ਸਰਕਾਰ ਨੇ 130 ਜ਼ਿਲ੍ਹਿਆਂ ਦੀ ਪਛਾਣ ਕੀਤੀ ਹੈ, ਜਿੱਥੇ ਇਹ ਮੁਹਿੰਮ ਮੁੱਖ ਤੌਰ ਤੇ ਚਲਾਈ ਜਾਵੇਗੀ। akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਬਾਲ ਵਿਆਹ ਨੂੰ ਲੈ ਕੇ ਸਮਾਜ ਦੇ ਵੱਖ-ਵੱਖ ਵਰਗਾਂ ਦੇ ਵਿਚਾਰ ਜਾਣਨ ਵਾਸਤੇ ਉਹਨਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ। punjab ਦੇ ਸਮਾਜਿਕ ਸੁਰੱਖਿਆ ਅਤੇ ਮਹਿਲਾ ਬਾਲ ਵਿਕਾਸ ਵਿਭਾਗ ਦੇ ਡਾਇਰੈਕਟਰ ਸ਼ੇਨਾ ਅਗਰਵਾਲ ਨੇ ਇਸ ਤਹਿਤ ਹੋਣ ਵਾਲੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ।
बाल विवाह मुक्त भारत ये कैंपेन पूरे भारत में लॉन्च हुआ है। punjab में आगे बढ़कर पहले से ही इस पे कर रहे और उसके साथ साथ लोगों को जागरूक किया जाएगा। खास तौर पे बच्चियों की पढ़ाई पे ध्यान दिया जाएगा। अगर कोई बच्चियां स्कूल से ड्रॉप आउट कर रही हैं, उनको काउंसल करके दोबारा कोशिश की जाएगी उन्हें स्कूल में लाया जाए। बाल विवाह के कारण एक ऐसी कुप्रथा है जिसके कारण बच्चों की ओवरऑल डेवलपमेंट पे, आगे फैमिली पे, हेल्थ पे, हर चीज पे इफेक्ट पड़ता है। इसलिए हम सबको मिलके, सोसाइटी को, सरकार को मिलके इसे रोकना है और इसमें हम सबका साथ चाहते हैं।
ਮੋਹਾਲੀ ਸਥਿਤ ਸਰਕਾਰੀ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਡਾਇਰੈਕਟਰ ਡਾਕਟਰ ਪਵਨੀਤ ਭਾਰਤੀ ਨੇ ਇਸ ਮੁਹਿੰਮ ਦੀ ਸ਼ਲਾਘਾ ਕਰਦਿਆਂ ਕਿਹਾ।
ਕਈ ਸਾਰੀਆਂ ਬੇਟੀਆਂ ਦੀਆਂ ਸ਼ਾਦੀਆਂ ਪਹਿਲਾਂ ਹੋ ਜਾਂਦੀਆਂ। ਇਸ ਦੇ ਨਾਲ ਬੱਚਿਆਂ ਦੀ ਜਿਹੜੀ ਬੱਚੇ ਟੀਨੇਜ ਪ੍ਰੈਗਨੈਂਸੀ ਹੈ, ਉਹ ਪ੍ਰੋਬਲਮੈਟਿਕ ਹੋ ਸਕਦੀ ਹੈ। ਤੇ ਇਹ ਜਿਹੜੀ ਹੈ ਅਵੇਅਰਨੈਸ ਕ੍ਰੀਏਟ ਕਰਨੀ, ਕਮਿਊਨਿਟੀਜ਼ ਦੱਸਣਾ ਕਿ ਚਾਈਲਡ ਮੈਰਿਜ ਜਿਹੜੀ ਹੈਗੀ ਹੈ, ਇਹ ਬੱਚੇ ਦੀ ਗਰੋਥ ਵਾਸਤੇ ਨਹੀਂ ਠੀਕ ਹੈ ਤੇ ਚਾਈਲਡ ਦੇ ਰਾਈਟਸ ਵਾਸਤੇ। ਤੇ ਇਸ ਕਰਕੇ ਇਹ ਇੰਪੋਰਟੈਂਟ ਹੈ, ਜਦ ਇੱਕ ਮਦਰ ਦੀ ਗਰੋਥ ਪੂਰੀ ਹੋਈ ਹੋਏ ਤਾਂ ਹੀ ਸ਼ਾਦੀ ਹੋਏ। ਮੈਨੂੰ ਲੱਗਦਾ ਕਿ ਇਹ ਬਹੁਤ ਹੀ ਅੱਛੀ ਮੁਹਿੰਮ ਸਟਾਰਟ ਹੋਈ ਹੈ ਕਿ ਅਵੇਅਰਨੈਸ ਕ੍ਰੀਏਟ ਕੀਤੀ ਜਾ ਰਹੀ ਹੈ।
ਗੁਰਦਾਸਪੁਰ ਦੇ ਜ਼ਿਲ੍ਹਾ ਬਾਲ ਭਲਾਈ ਕੌਂਸਲ ਦੇ ਪ੍ਰੋਜੈਕਟ ਕੋਆਰਡੀਨੇਟਰ ਬਖਸ਼ੀ ਰਾਜ ਨੇ ਲੋਕਾਂ ਨੂੰ ਅਪੀਲ ਕੀਤੀ।
ਸਮਾਜ ਸੇਵੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ ਅਤੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਚਾਈਲਡ ਮੈਰਿਜ ਇੱਕ ਬਹੁਤ ਵੱਡਾ ਅਪਰਾਧ ਹੈ ਔਰ ਜੇ ਅਸੀਂ ਕਿਤੇ ਚਾਈਲਡ ਮੈਰਿਜ ਹੁੰਦੀ ਵੇਖਦੇ ਹਾਂ ਤਾਂ ਉਸ ਨੂੰ ਤੁਰੰਤ ਰੋਕਣ ਲਈ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਨਾਲ ਸੰਪਰਕ ਵੀ ਕੀਤਾ ਜਾ ਸਕਦਾ ਹੈ। ਚਾਈਲਡ ਮੈਰਿਜ ਨੂੰ ਰੋਕੀਏ ਅਤੇ ਇੱਕ ਸੁੰਦਰ ਸਮਾਜ ਦੀ ਸਿਰਜਣਾ ਕਰੀਏ ਅਤੇ ਬੱਚਿਆਂ ਦੇ ਉਜਵਲ ਭਵਿੱਖ ਨੂੰ ਬਚਾਈਏ।
ਲੋਕਾਂ ਨੇ ਬਾਲ ਵਿਆਹ ਨੂੰ ਇੱਕ ਕੁਰੀਤੀ ਦੱਸਦੇ ਹੋਏ ਇਸ ਪਹਿਲ ਕਦਮੀ ਨੂੰ ਉਸਾਰੂ ਕਦਮ ਕਰਾਰ ਦਿੱਤਾ ਹੈ।
ਮੈਂ Jaspreet Kaur from health department, ਜ਼ਿਲ੍ਹਾ ਮੋਗਾ। ਬੱਚਿਆਂ ਦੀ ਜ਼ਿੰਦਗੀ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ, ਕਿਉਂਕਿ ਜ਼ਿੰਦਗੀ ਜਿਉਣ ਦਾ ਕੋਈ ਅਨੁਭਵ ਨਹੀਂ ਹੁੰਦਾ ਗਾ, ਮਾਇੰਡ ਆ ਜਿਹੜਾ ਉਹ ਡਿਵੈਲਪ ਨਹੀਂ ਹੋਇਆ ਹੁੰਦਾ। ਜਿਸ ਤਰ੍ਹਾਂ ਆਪਾਂ ਲੜਕੀ ਦੀ ਗੱਲ ਕਰੀਏ ਤਾਂ ਉਹਦੀ ਬੱਚੇਦਾਨੀ ਵੀ ਪੂਰੀ ਗਰੋ ਨਹੀਂ ਕੀਤੀ ਹੁੰਦੀ, ਜਿਸ ਕਾਰਨ ਉਹਦਾ ਵਾਰ-ਵਾਰ ਅਬੋਰਸ਼ਨ ਹੁੰਦਾ। ਬੱਚੀ ਦਾ ਵਿਆਹ ਹੈ ਜਿਹੜਾ 18 ਸਾਲ ਤੋਂ ਬਾਅਦ 'ਚ ਹੀ ਕਰਨਾ ਚਾਹੀਦਾ।
ਕੋਮਲ ਹੈ, ਕਮਜ਼ੋਰ ਨਹੀਂ ਤੂੰ, ਸ਼ਕਤੀ ਕਾ ਨਾਮ ਹੀ ਨਾਰੀ ਹੈ। ਮੈਂ ਸੁਮਨਪੁਰੀ, ਪੰਜਾਬੀ ਅਧਿਆਪਕਾ, DAV public school Kotkapura. ਛੋਟੀ ਉਮਰੇ ਬੱਚਿਆਂ ਦਾ ਸਰੀਰਕ, ਮਾਨਸਿਕ ਅਤੇ ਬੌਧਿਕ ਵਿਕਾਸ ਸੰਪੂਰਨ ਨਹੀਂ ਹੋਇਆ ਹੁੰਦਾ। ਅਜਿਹੇ ਸਮੇਂ ਵਿੱਚ ਬਾਲ ਵਿਆਹ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੈ। ਅਜਿਹੀ ਕੁਰੀਤੀ ਸਮਾਜ ਦੇ ਮੱਥੇ ਤੇ ਕਲੰਕ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਆਓ ਮਿਲ ਕੇ ਬਾਲ ਵਿਆਹ ਮੁਕਤ ਭਾਰਤ ਬਣਾਈਏ।
ਮਾਧਵ ਮੁਰਾਰੀ, ਅੰਗਰੇਜ਼ੀ ਮਾਸਟਰ, ਸਰਕਾਰੀ ਹਾਈ ਸਕੂਲ ਪਿਪਲੀ ਤੋਂ ਭਾਰਤ ਵਾਸੀਆਂ ਅੱਗੇ ਮੇਰੀ ਗੁਜ਼ਾਰਿਸ਼ ਹੈ, ਕਦੇ ਵੀ ਨਾਬਾਲਗ ਬੱਚੇ ਦਾ ਵਿਆਹ ਨਾ ਕਰਾਇਆ ਜਾਵੇ, ਕਿਉਂਕਿ ਉਹਦੇ ਸਾਹਮਣੇ ਕਈ ਤਰ੍ਹਾਂ ਦੀਆਂ ਆਰਥਿਕ ਅਤੇ ਸਮਾਜਿਕ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ।
ਮੈਂ ਜਸ ਸ਼ੇਰਗਿੱਲ, ETT ਅਧਿਆਪਕਾ। ਛੋਟੀ ਉਮਰ ਵਿੱਚ ਲਿਆ ਗਿਆ ਗਲਤ ਫੈਸਲਾ ਹੈ, ਬੇਸ਼ੱਕ ਉਹ ਮਾਪਿਆਂ ਦਾ ਹੋਵੇ ਜਾਂ ਬੱਚਿਆਂ ਦਾ ਹੋਵੇ। ਜਦੋਂ ਬੱਚੇ ਸਰੀਰਕ ਤੌਰ ਤੇ ਇੰਨੇ ਮੈਚੁਰ ਨਹੀਂ ਹੁੰਦੇ ਕਿ ਉਹ ਇੱਕ ਰਿਸ਼ਤੇ ਨੂੰ ਨਿਭਾ ਸਕਣ, ਪਰ ਜਦੋਂ ਇਹ ਫੈਸਲੇ ਛੋਟੀ ਉਮਰ 'ਚ ਲਏ ਜਾਂਦੇ ਨੇ, ਉਦੋਂ ਕੜਵਾਹਟ ਆ ਜਾਂਦੀ ਹੈ, ਤਲਾਕ ਤੱਕ ਦੀ ਨੌਬਤ ਪਹੁੰਚ ਜਾਂਦੀ। ਸਾਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਆਲੇ ਦੁਆਲੇ, ਆਪਣੇ ਸਕੂਲਾਂ ਅੰਦਰ ਬੱਚਿਆਂ ਨੂੰ ਇਸ ਤਰ੍ਹਾਂ ਗਾਈਡ ਕਰੀਏ ਕਿ ਉਹ ਇਸ ਤਰ੍ਹਾਂ ਦੇ ਫੈਸਲੇ ਨਾ ਲੈਣ।
ਕਿਰਨ ਸ਼ਰਮਾ। ਛੋਟੀਆਂ ਬੱਚੀਆਂ ਨੂੰ, ਜਿਨ੍ਹਾਂ ਦੇ ਛੋਟੇ ਉਮਰ ਦੇ ਵਿੱਚ ਵਿਆਹ ਹੋ ਜਾਂਦਾ ਹੈ, ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲੇਗਾ, ਉਹ ਅੱਗੇ ਵੱਧ ਸਕਣਗੀਆਂ ਆਪਣੇ ਕਰੀਅਰ ਦੇ ਵਿੱਚ ਤੇ ਉਹਨਾਂ ਲਈ ਹੋਰ ਵੀ ਓਪਰਚੁਨਿਟੀ, ਹੋਰ ਵੀ ਰਸਤੇ ਖੁੱਲਣਗੇ। ਇਹ ਇੱਕ ਬਹੁਤ ਹੀ ਵਧੀਆ ਸ਼ੁਰੂਆਤ ਹੈ।
ਕਾਨੂੰਨ ਮੁਤਾਬਕ ਵਾਹਨ ਚਲਾਉਣ ਦੀ ਉਮਰ 18 ਸਾਲ ਨਿਰਧਾਰਤ ਹੁੰਦੀ ਹੈ, ਪਰ ਅੱਜਕੱਲ੍ਹ ਨਾਬਾਲਿਗਾਂ ਨੂੰ ਵਾਹਨ ਚਲਾਉਂਦੇ ਹੋਏ ਆਮ ਹੀ ਵੇਖਿਆ ਜਾ ਸਕਦਾ ਹੈ। ਇਸ ਕਾਰਨ ਕਈ ਵਾਰ ਹਾਦਸੇ ਵਾਪਰਨ ਦਾ ਖਦਸ਼ਾ ਵੀ ਬਣਿਆ ਰਹਿੰਦਾ ਹੈ। ਵੱਖ-ਵੱਖ ਜ਼ਿਲ੍ਹਿਆਂ ਤੋਂ ਟ੍ਰੈਫਿਕ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਕਿਹਾ।
ਮੈਂ ਸਬ ਇੰਸਪੈਕਟਰ ਵਕੀਲ ਸਿੰਘ, ਇੰਚਾਰਜ ਜ਼ਿਲ੍ਹਾ ਟ੍ਰੈਫਿਕ ਫਰੀਦਕੋਟ। 18 ਸਾਲ ਤੋਂ ਨਾਬਾਲਗ ਬੱਚਾ ਕੋਈ ਵਾਹਨ ਨਹੀਂ ਚਲਾ ਸਕਦਾ। 16 ਸਾਲ ਤੋਂ 18 ਸਾਲ ਦੇ ਉਮਰ ਦੇ ਵਿੱਚ ਬੱਚੇ ਲਾਇਸੈਂਸ ਬਣਾ ਕੇ RTA ਦਾ ਆਪਣੇ ਸੰਬੰਧਿਤ ਜ਼ਿਲ੍ਹੇ ਤੋਂ, ਉਹ ਮਤਲਬ ਉਹ 50 ਸੀਸੀ ਇੰਜਨ ਵਾਲਾ ਹੀ ਵਹੀਕਲ ਚਲਾ ਸਕਦੇ ਆ। ਪਬਲਿਕ ਨੂੰ ਮੇਰੀ ਅਪੀਲ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਵਹੀਕਲ ਨਾ ਚਲਾਉਣ ਦਿਓ, ਤੁਸੀਂ ਆਪ ਵੀ ਰੋਕੋ ਔਰ ਬੱਚਿਆਂ ਨੂੰ ਵੀ ਇਹ ਮੇਰੀ ਅਪੀਲ ਹੈ। ਮੈਂ ਸਾਰੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੰਨੇ ਸਕੂਲ ਆ, ਸੈਮੀਨਾਰ ਲਾ ਕੇ ਅਵੇਅਰ ਕੀਤਾ ਹੋਇਆ।
ਮੈਂ ASI Janakraj, incharge traffic education cell, ਜ਼ਿਲ੍ਹਾ ਐਸਐਸ ਨਗਰ। ਸਰਕਾਰ ਵੱਲੋਂ ਨੋਟੀਫਿਕੇਸ਼ਨ 7 ਤੋਂ ਲੈ ਕੇ 31 ਤੱਕ ਪਹਿਲੇ ਜਾਗਰੂਕ ਕੀਤਾ ਸੀ। ਅਸੀਂ ਨੋਟੀਫਿਕੇਸ਼ਨ ਵੀ ਸਰਕਾਰ ਨੇ ਕੋਈ ਅੰਡਰਏਜ ਬੱਚਾ ਵਹੀਕਲ ਚਲਾਉਂਦਾ ਪਾਇਆ ਜਾਂਦਾ, ਉਹਦੇ ਖਿਲਾਫ ਮਾਤਾ ਪਿਤਾ ਨੂੰ 3 ਸਾਲ ਦੀ ਸਜ਼ਾ ਹੋ ਸਕਦੀ ਹੈ, 25,000 ਰੁਪਏ ਜੁਰਮਾਨਾ ਹੋ ਸਕਦਾ। ਆਪਣੇ ਅੰਡਰ ਏਜ ਬੱਚਿਆਂ ਨੂੰ ਕੋਈ ਵੀ ਵਹੀਕਲ ਨਾ ਚਲਾਉਣ ਦਿਓ ਜਦੋਂ ਤੱਕ ਉਸ ਬੱਚੇ ਦਾ ਡਰਾਈਵਿੰਗ ਲਾਇਸੈਂਸ ਨਹੀਂ ਬਣਦਾ।
ASI Amandeep Singh, traffic education cell Gurdaspur ਚ ਤੈਨਾਤ ਹਾਂ। ਭਾਰਤ ਸਰਕਾਰ ਵੱਲੋਂ ਨਵੇਂ ਕਾਨੂੰਨ ਦੀ ਜੋ ਸੋਧ ਕੀਤੀ ਗਈ ਹੈ, ਉਸ ਦੇ ਅਨੁਸਾਰ ਜੇ ਕੋਈ ਨਾਬਾਲਗ ਬੱਚਾ ਕਿਸੇ ਤਰ੍ਹਾਂ ਦਾ ਵੀ ਵਹੀਕਲ ਚਲਾਉਂਦਾ ਹੈ, ਉਸ ਦੇ ਉੱਪਰ ਤੇ ਉਸ ਦੇ ਮਾਂ-ਪਿਓ ਦੇ ਖਿਲਾਫ ਮੌਕੇ ਤੇ 25,000 ਰੁਪਈਆ ਜੁਰਮਾਨਾ, ਮਾਤਾ-ਪਿਤਾ ਦੇ ਖਿਲਾਫ FIR, ਉਸ ਵਹੀਕਲ ਦੀ 1 ਸਾਲ ਦੀ ਮਾਨਤਾ ਰੱਦ ਤੇ ਮਾਤਾ-ਪਿਤਾ ਨੂੰ ਜਿਹੜਾ 3 ਸਾਲ ਤੱਕ ਦੀ ਕੈਦ ਹੋ ਸਕੇ। ਸੋ ਮੇਰੀ ਸਾਰੇ ਬੱਚਿਆਂ ਨੂੰ, ਸਾਰੇ ਪੇਰੈਂਟਸ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ, ਨਾਬਾਲਗ ਬੱਚਿਆਂ ਨੂੰ ਕੋਈ ਵੀ ਵਹੀਕਲ ਚਲਾਉਣ ਨੂੰ ਨਾ ਦਿੱਤਾ ਜਾਵੇ।
ਮੈਂ ਕਾਕਾ ਰਾਮ ਵਰਮਾ। ਜੇ ਰਿਕਾਰਡ ਦੇਖੀਏ ਤਾਂ ਹਰ ਸਾਲ ਸਕੂਲਾਂ ਦੇ ਬੱਚਿਆਂ ਦੇ ਕਾਰਨ ਜਾਂ ਐਸੇ ਲੋਕਾਂ ਦੇ ਕਾਰਨ ਜਿਨ੍ਹਾਂ ਨੂੰ ਟ੍ਰੈਫਿਕ ਨਿਯਮਾਂ ਦੀ ਕੋਈ ਜਾਣਕਾਰੀ ਨਹੀਂ ਹੈ, ਸਭ ਤੋਂ ਜ਼ਿਆਦਾ ਐਕਸੀਡੈਂਟ ਹੋ ਰਹੇ ਆ ਤੇ ਸਭ ਤੋਂ ਜ਼ਿਆਦਾ ਐਕਸੀਡੈਂਟਾਂ 'ਚ ਹੈੱਡ ਇੰਜਰੀ ਹੁੰਦੀ ਹੈ ਜਿਨ੍ਹਾਂ ਕੋਲ ਹੈਲਮਟ ਨਹੀਂ ਹੈ। ਤੋ ਇਹਦੇ ਵਿੱਚ ਸਭ ਤੋਂ ਜ਼ਿਆਦਾ ਕਸੂਰ ਜਿਹੜਾ ਮਾਂ-ਬਾਪ ਦਾ ਹੈ, ਜਿਹੜੇ ਮਾਂ-ਬਾਪ ਬੱਚਿਆਂ ਨੂੰ ਸਕੂਟਰ ਮੋਟਰਸਾਈਕਲ ਚਲਾਉਣਾ ਸਿਖਾਉਂਦੇ ਆ ਤੇ ਬਾਅਦ ਦੇ ਵਿੱਚ ਦਿੰਦੇ ਵੀ ਆ। ਤਾਂ ਅਸੀਂ ਤਾਂ ਇਹ ਬੇਨਤੀ ਕਰਦੇ ਆ ਵੀ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਸਕੂਟਰ ਦੇਣ ਦੀ ਥਾਂ ਤੇ ਸਾਈਕਲ ਲੈ ਕੇ ਦੇਵੋ, ਜਾਂ ਬੱਚਾ 100 ਮੀਟਰ 200 ਮੀਟਰ ਤੋਂ ਦੂਰ ਆਉਂਦਾ ਹੈ ਤਾਂ ਪੈਦਲ ਵੀ ਅੱਜ ਐਕਸਰਸਾਈਜ਼ ਹੋਏਗੀ।
ਨਾਬਾਲਿਗਾਂ ਵੱਲੋਂ ਵਾਹਨ ਚਲਾਉਣ ਬਾਰੇ ਅਧਿਆਪਕ, ਮਾਪਿਆਂ ਅਤੇ ਬੱਚਿਆਂ ਦਾ ਕੀ ਆਖਣਾ ਹੈ, ਆਓ ਜਾਣਦੇ ਹਾਂ।
ਮੈਂ ਜਗਜੀਤ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਇਹ ਮਹਿਸੂਸ ਕਰਦੀ ਹਾਂ, ਅਸੀਂ ਦੇਖਦੇ ਹਾਂ ਟ੍ਰਿਪਲ ਸਵਾਰੀ ਬੱਚੇ ਜਿਹੜੇ ਹੈ ਕਰ ਰਹੇ ਹੁੰਦੇ ਹੈ ਔਰ ਬਹੁਤਿਆਂ ਨੇ ਤਾਂ ਹੈਲਮਟ ਵਗੈਰਾ ਵੀ ਨਹੀਂ ਪਾਏ ਹੁੰਦੇ ਔਰ ਜ਼ਿਆਦਾਤਰ ਬੱਚੇ ਕੀ ਕਰਦੇ ਨੇ, ਇੱਕ ਦੂਜੇ ਦੇ ਨਾਲ ਕੰਪੀਟੀਸ਼ਨ ਕਰਦੇ ਹੋਏ ਸੜਕਾਂ ਦੇ ਉੱਤੇ ਰੇਸ ਲਗਾਉਂਦੇ ਜਾਂਦੇ ਹੈ, ਤਾਂ ਆਪਣੀ ਜਾਨ ਤਾਂ ਜੋਖਮ 'ਚ ਪਾਉਂਦੇ ਹੀ ਹੈ ਅਤੇ ਨਾਲ ਨਾਲ ਦੂਸਰਿਆਂ ਵਾਸਤੇ ਵੀ ਰਿਸਕ ਕ੍ਰੀਏਟ ਕਰ ਦਿੰਦੇ ਨੇ। ਸੋ ਇੱਥੇ ਕਾਨੂੰਨਾਂ ਦੀ ਵਾਕਈ ਸਖਤ ਲੋੜ ਹੈ। ਇਹ ਪੇਰੈਂਟਸ ਨੂੰ ਜ਼ਰੂਰ ਪਾਬੰਦ ਕਰਨਾ ਚਾਹੀਦਾ ਬੱਚੇ ਨੂੰ ਕਿ ਟ੍ਰੈਫਿਕ ਨਿਯਮ ਜਿਹੜੇ ਆ ਉਹ ਪਾਲਣ ਕਰਨ।
ਰਾਜ ਮੇਰਾ ਨਾਮ ਹੈ ਔਰ ਮੈਂ ਮੋਹਾਲੀ ਤੋਂ ਬੋਲ ਰਹੀ ਹਾਂ ਔਰ ਮੈਂ ਦੱਸਣਾ ਚਾਹੁੰਦੀ, ਜਿਹੜੇ ਅੰਡਰ ਏਜ ਬੱਚੇ ਨੇ ਜੋ ਵਾਹਨ ਚਲਾਉਂਦੇ ਨੇ, ਉਹ ਕਾਫੀ ਖਤਰਨਾਕ ਸਾਬਿਤ ਹੁੰਦੇ ਨੇ ਔਰ ਇਹਦੇ ਵਿੱਚ ਕਸੂਰ ਮਾਪਿਆਂ ਦਾ ਵੀ ਗਿਣਿਆ ਜਾਂਦਾ, ਕਿਉਂਕਿ ਮਾਪੇ ਆਪਣੇ ਬੱਚਿਆਂ ਵੱਲ ਧਿਆਨ ਨਹੀਂ ਦਿੰਦੇ। ਆਪਣੇ ਇਹਦੇ ਨਾਲ ਲੋਕਾਂ ਨੂੰ ਨੁਕਸਾਨ ਹੁੰਦਾ। ਨਾ ਲਾਇਸੈਂਸ ਨਾ ਹੋਣ ਦੇ ਕਾਰਨ ਸਜ਼ਾ ਤਾਂ ਭੁਗਤਣਗੇ ਮਾਪੇ, ਪਰ ਬੱਚੇ ਇਸ ਗੱਲ ਨੂੰ ਮੰਨਦੇ ਨਹੀਂ। ਬੱਚਿਆਂ ਨੂੰ ਚਾਹੀਦਾ ਕਿ ਆਪਣੇ ਮਾਪਿਆਂ ਦਾ ਕਹਿਣਾ ਮੰਨਣ।
ਮੇਰਾ ਨਾਮ ਪ੍ਰਬਲੀਨ ਹੈ। ਜਿਵੇਂ ਆਪਾਂ ਸਾਰੇ ਦੇਖਦੇ ਹਾਂ ਕਿ ਅੱਜ ਕੱਲ੍ਹ ਬੱਚੇ ਸਕੂਲ ਤੋਂ, ਕਾਲਜ ਤੋਂ ਨਿਕਲਦੇ ਹੈ ਅਤੇ ਉਹਨਾਂ ਦੀ ਵਾਹਨ ਦੀ ਰਫਤਾਰ ਬੜੀ ਤੇਜ਼ ਹੋ ਜਾਂਦੀ ਹੈ, ਅਤੇ ਇਹ ਚੀਜ਼ ਦਾ ਖਾਸ ਕਰਕੇ ਖਿਆਲ ਬੱਚਿਆਂ ਦੇ ਪੇਰੈਂਟਸ ਨੂੰ ਰੱਖਣਾ ਜ਼ਰੂਰੀ ਹੈ। ਸਭ ਤੋਂ ਵੱਧ ਐਕਸੀਡੈਂਟ ਅੱਜ ਕੱਲ੍ਹ ਉਹਨਾਂ ਬੱਚਿਆਂ ਦਾ ਹੀ ਹੋ ਰਹੇ ਜਿਹੜੇ ਤੇਜ਼ ਰਫਤਾਰ ਦੇ ਵਿੱਚ ਨਿਕਲਦੇ ਆ, ਅੰਡਰ ਏਜ ਹੁੰਦੇ ਆ, ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦਾ, ਨਾ ਲਰਨਿੰਗ ਨਾ ਪੱਕੇ ਤੌਰ 'ਤੇ। ਅਤੇ ਇਹ ਚੀਜ਼ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਜਿਹੜਾ ਵਾਹਨ ਨਹੀਂ ਮਿਲਣੇ ਚਾਹੀਦੇ, ਪਬਲਿਕ ਟਰਾਂਸਪੋਰਟ ਯੂਜ਼ ਕੀਤੀ ਜਾਵੇ, ਪੇਰੈਂਟਸ ਜਿਹੜੇ ਨੇ ਉਹ ਛੱਡਣ ਆਉਣ ਤਾਂ ਜੋ ਇਹੋ ਜਿਹੀ ਕੋਈ ਅਣਹੋਣੀ ਨਾ ਵਾਪਰ ਸਕੇ।
ਮੈਂ principal doctor RS Kang, DAV public school Kotkapura. ਮੈਂ ਸਾਰੇ 18 ਸਾਲ ਤੋਂ ਘੱਟ ਦੇ ਬੱਚਿਆਂ ਨੂੰ ਵਾਹਨ ਨਾ ਦਿੱਤੇ ਜਾਣ, ਕਿਉਂਕਿ ਉਹ ਸਰੀਰਕ ਤੇ ਮਾਨਸਿਕ ਤੌਰ ਤੇ ਇੰਨੇ ਮਜ਼ਬੂਤ ਨਹੀਂ ਹੁੰਦੇ ਕਿ ਉਹ ਜੱਜਮੈਂਟ ਪਾਵਰ ਕਰ ਸਕਣ ਔਰ ਸੜਕ ਦੇ ਨਿਯਮਾਂ ਦਾ ਪਾਲਣ ਕਰਦੇ ਹੋਏ ਆਪਣੀ ਸੁਰੱਖਿਆ ਕਰ ਸਕਣ। ਔਰ ਸਭ ਤੋਂ ਕੀਮਤੀ ਸਾਡੇ ਲਈ ਸਾਡੇ ਬੱਚੇ ਹਨ। ਜਿਹੜੀ ਨਈ ਪਾਲਿਸੀ ਆਈ ਹੈ, ਉਹਨੂੰ ਸਾਰੇ ਆਪਾਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਔਰ ਸਮਾਜ ਦੇ ਵਿੱਚ ਉਹਨੂੰ ਜੋ ਹੈ ਲਾਗੂ ਕਰੀਏ।
ਮੈਂ ਹਰਦੀਪ ਸਿੰਘ ਸਿੱਧੂ, ਈਟੀਟੀ ਅਧਿਆਪਕ। ਦੇ ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਨਾਬਾਲਗ ਬੱਚਿਆਂ ਨੂੰ ਵਹੀਕਲ ਨਾ ਫੜਾਉਣ, ਜਿਸ ਕਾਰਨ ਬਹੁਤ ਸਾਰੀਆਂ ਦੁਰਘਟਨਾਵਾਂ ਰੋਕੀਆਂ ਜਾ ਸਕਦੀਆਂ। ਅਕਸਰ ਆਪਾਂ ਦੇਖਦੇ ਹਾਂ ਕਿ ਛੋਟੇ ਛੋਟੇ ਬੱਚੇ ਆਪਾਂ ਦੁਰਘਟਨਾਵਾਂ ਦਾ ਸ਼ਿਕਾਰ ਹੁੰਦੇ ਦੇਖਦੇ ਹਾਂ ਕਿ ਕਾਫੀ ਉਹਨਾਂ ਦੇ ਸੱਟਾਂ ਵੱਜਦੀਆਂ, ਕਈ ਵਾਰੀ ਮੌਤਾਂ ਵੀ ਹੋਈਆਂ। ਆਪਣੇ ਬੱਚਿਆਂ ਦੇ ਸੁਰੱਖਿਆ ਲਈ ਅਤੇ ਹੋਰਨਾਂ ਲੋਕਾਂ ਦੀ ਸੁਰੱਖਿਆ ਲਈ ਸਾਨੂੰ ਨਾਬਾਲਗ ਬੱਚਿਆਂ ਨੂੰ ਵਹੀਕਲ ਚਲਾਉਣ ਦੀ ਆਗਿਆ ਨਹੀਂ ਦੇਣੀ ਚਾਹੀਦੀ।
ਮੇਰਾ ਨਾਮ ਨਮਿਤ ਹੈ, ਮੇਰੀ ਉਮਰ 15 ਸਾਲ ਹੈ। ਮੈਂ ਆਪਣੀ ਉਮਰ ਦੇ ਬੱਚਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਉਹ ਸਕੂਟਰ, ਬਾਈਕ, ਐਕਟਿਵਾ ਇੱਦਾਂ ਦਾ ਕੋਈ ਵੀ ਵਾਹਨ ਨਾ ਚਲਾਉਣ ਜਦੋਂ ਤੱਕ ਉਹ 18 ਸਾਲ ਦੇ ਨਹੀਂ ਹੋ ਜਾਂਦੇ, ਕਿਉਂਕਿ ਸਾਨੂੰ ਇਸ ਚੀਜ਼ ਦੀ ਜਾਂਚ ਨਹੀਂ ਹੁੰਦੀ। ਇਸ ਕਰਕੇ ਬਹੁਤ ਸਾਰੇ ਐਕਸੀਡੈਂਟ ਵੀ ਹੁੰਦੇ ਹਨ ਅਤੇ ਸਰਕਾਰ ਨੇ ਵੀ ਸਖਤ ਕਰ ਦਿੱਤਾ ਹੈ, ਉਹਨਾਂ ਦੇ ਮਾਂ ਪਿਓ ਨੂੰ ਇਸ ਦਾ ਨਤੀਜਾ ਭੁਗਤਣਾ ਪੈਂਦਾ ਹੈ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਮੋਹਾਲੀ ਤੋਂ ਮਨੋਜ ਗਿਰਧਰ, ਮਾਨਸਾ ਤੋਂ ਜੋਗਿੰਦਰ ਮਾਨ, ਫਰੀਦਕੋਟ ਤੋਂ ਤਰਸੇਮ ਚਾਨਣਾ, ਤਰਨਤਾਰਨ ਤੋਂ ਅਮਿਤ ਮਰਵਾਹਾ, ਲੁਧਿਆਣਾ ਤੋਂ ਮੀਨੂ ਗਲਹੋਤਰਾ ਅਤੇ ਪਟਿਆਲਾ ਤੋਂ ਰਾਓ ਵਰਿੰਦਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।